Congress ਦੇ ਪ੍ਰਧਾਨ Raja Warring ਤੇ ਇੰਚਾਰਜ ਨੇ ਦਵਿੰਦਰ ਯਾਦਵ ਅੱਜ ਪਟਿਆਲੇ ਆਏ ਸੀ ਤੇ ਜਿਹਦੇ ਲੱਗਦੇ ਕਿਹਾ ਜਾ ਰਿਹਾ ਕਿ ਉਹਨਾਂ ਵੱਲੋਂ ਲੋਕ ਸਭਾ ਚੋਣਾਂ ਦਾ ਬਿਗੁਲ ਵਜਾ ਦਿੱਤਾ ਗਿਆ।
ਦਵਿੰਦਰ ਯਾਦਵ ਸਾਹਿਬ ਨੂੰ ਜਦੋਂ ਇਹ ਪੁੱਛਿਆ ਗਿਆ ਤਾਂ ਉਹਨਾਂ ਨੇ ਕਹਿ ਦਿੱਤਾ ਸੀ ਕਿ ਮੈਂ ਤਾਂ ਕੁਝ ਰੈਲੀਆਂ ਪਹਿਲਾਂ ਰੱਖੀ ਬੈਠਾ, 21 ਵਾਲੀ ਜਿਹੜੀ ਮੇਰੀ ਹੈ ਉਹ ਮੋਗੇ ਦੀ ਰੈਲੀ ਪਹਿਲਾਂ ਰੱਖੀ ਵੀ ਹੈ।
ਪੰਜਾਬ ਕੈਬਨਿਟ ਦੀ ਮੀਟਿੰਗ ਹੋਣ ਜਾ ਰਹੀ ਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਸ ਕੈਬਨਿਟ ਦੇ ਵਿੱਚ ਮੰਤਰੀਆਂ ਨਾਲ ਗੱਲਬਾਤ ਕਰਨਗੇ। ਸੋ ਪੰਜਾਬ ਦੇ ਲਈ ਵੀ ਉਹਨਾਂ ਨੂੰ ਲਾਭ ਪਹੁੰਚਾਉਣ ਲਈ, ਪੰਜਾਬ ਦੇ ਫਾਇਦੇ ਲਈ ਕੋਈ ਵੱਡੇ ਕਦਮ ਵੀ ਚੁੱਕੇ ਜਾ ਸਕਦੇ ਤਾਂ ਕਿ ਲੋਕਾਂ ਨੂੰ ਰਾਹਤ ਮਿਲ ਸਕੇ।
ਹਾਲੇ ਤੱਕ ਏਜੰਡਾ ਬਾਹਰ ਨਹੀਂ ਆਇਆ ਕਿ ਕੱਲ ਦੀ ਮੀਟਿੰਗ ਵਿੱਚ ਕਿਹੜੇ-ਕਿਹੜੇ ਏਜੰਡੇ ਵਿਚਾਰੇ ਜਾਣਗੇ।
NGTA ਨੇ ਪਰਾਲੀ ਨੂੰ ਸਾੜਨ ਦੇ ਲਈ ਪੰਜਾਬ ਸਰਕਾਰ ਨੂੰ ਕਿਹਾ ਵੀ ਕੋਈ ਯੋਜਨਾ ਬਣਾਈ ਜਾਵੇ।
ਸਰਦੀਆਂ ਦੇ ਮੌਸਮ ਵਿੱਚ ਪਰਾਲੀ ਸਾੜਨ ਨਾਲ ਦਿੱਲੀ ਰਾਸ਼ਟਰੀ ਰਾਜਧਾਨੀ ਜਿਹੜੀ NCR ਹੈ ਉੱਥੇ ਹਵਾ ਵੱਧ ਜਾਂਦੀ ਹੈ। ਪੰਜਾਬ ਤੇ ਹਰਿਆਣਾ ਤੇ ਸਵਾਲ ਖੜੇ ਹੋ ਰਹੇ ਨੇ।
ਨਵਜੋਤ ਸਿੰਘ ਸਿੱਧੂ ਵੱਲੋਂ ਮੋਗਾ ਦੇ ਵਿੱਚ ਰੈਲੀ ਕੀਤੀ ਗਈ ਸੀ ਤੋਂ ਮਹੇਸ਼ਿੰਦਰ ਸਿੰਘ ਵੱਲੋਂ ਕਿਹਾ ਗਿਆ ਕਿ ਜੇਕਰ ਰੈਲੀ ਦਾ ਸਾਨੂੰ ਸੰਦੇਸ਼ ਹੈ ਤਾਂ ਪਹਿਲਾਂ ਕਿਉਂ ਨਹੀਂ ਨੋਟਿਸ ਲਿੱਤਾ ਗਿਆ ਜੀ ਕਾਂਗਰਸ ਵੱਲੋਂ ਜੀ?
ਪਰ ਉੱਥੇ ਨਵਜੋਤ ਸਿੰਘ ਸਿੱਧੂ ਨੇ ਕਹਿਤਾ ਸੀ ਕਿ ਇਹ 21 ਵਾਲੀ ਰੈਲੀ ਮੇਰੀ ਪਹਿਲਾਂ ਰੱਖੀ ਵੀ ਹੈ। ਧਿਆਨ 'ਚ ਤਾਂ ਸੀ ਦਵਿੰਦਰ ਯਾਦਵ ਸਾਹਿਬ ਦੇ। ਹੁਸ਼ਿਆਰਪੁਰ ਦੀ ਰੈਲੀ ਬਾਰੇ ਉਹਨਾਂ ਨੇ ਕਿਹਾ ਸੀ ਕਿ ਹਾਂ ਮੈਨੂੰ ਪੁੱਛ ਕੇ ਰੱਖੀ ਹੈ, ਦੱਸ ਕੇ ਗਿਆ।
ਪਾਲ ਸਿੰਘ ਫਰਾਂਸ ਵੱਲੋਂ ਕਿਹਾ ਗਿਆ ਕਿ ਮੈਨੂੰ ਕਿਹਾ ਗਿਆ ਸੀ ਤੁਸੀਂ ਵਿਰੋਧ ਛੱਡ ਦੋਗੇ ਤਾਂ ਤੁਹਾਨੂੰ ਵਿਧਾਨ ਸਭਾ ਤੱਕ ਦੀ ਸੀਟਾਂ ਤੱਕ ਦੀ ਆਫਰ ਕੀਤੀ ਗਈ ਸੀ।
2006 ਦੇ ਵਿੱਚ ਮੈਨੂੰ ਕਿਹਾ ਗਿਆ ਸੀ ਕਿ ਜਾਂ ਤਾਂ ਤੁਹਾਨੂੰ 7 ਦੇ ਵਿੱਚ ਸ਼੍ਰੋਮਣੀ ਕਮੇਟੀ ਦੀ ਟਿਕਟ ਦੇ ਦਾਂਗੇ ਜਾਂ ਵਿਧਾਨ ਸਭਾ ਦੀ ਟਿਕਟ ਦੇ ਦਿਆਂਗੇ। ਔਰ ਮੇਰਾ ਲਿੰਕ ਨਰਾਇਣ ਸਿੰਘ ਚੌੜਾ ਨਾਲ ਜੋੜਿਆ, ਮੈਨੂੰ ਪੁਲਿਸ ਦੇ ਹਵਾਲੇ ਕੀਤਾ ਤੇ ਉੱਥੇ ਉਹ ਮੈਨੂੰ ਕੁੱਟਦੇ ਰਹੇ ਤੇ ਮੈਂ ਉਹਨਾਂ ਦੀ ਕੁੱਟ ਸਹਿੰਦਾ ਰਿਹਾ।
ਅਕਾਲ ਬੁੰਗਾ ਸਾਹਿਬ ਸੰਬੰਧੀ ਸਬ ਕਮੇਟੀ ਦਾ ਗਠਨ ਕਰਨ ਦੀ ਮੰਗ ਕੀਤੀ ਗਈ ਹੈ ਜੀ।
ਨਿਹੰਗ ਜਥੇਬੰਦੀਆਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ 96 ਕਰੋੜੀ, ਉਹਦੇ ਮੁਖੀ ਨੇ ਬਾਬਾ ਬਲਵੀਰ ਸਿੰਘ, ਉਹਨਾਂ ਨੇ ਅਕਾਲ ਤਖਤ ਦੇ ਜਥੇਦਾਰ ਨੂੰ ਕਿਹਾ ਕਿ ਤੁਸੀਂ ਇੱਕ ਪਾਸੜ ਗੱਲ ਸੁਣ ਲਈ, ਉੱਥੇ ਨਿਹੰਗਾਂ ਦੇ ਦੋ ਧੜੇ ਸੀ ਤੇ ਜਥੇਦਾਰ ਸਾਹਿਬ ਨੇ ਕਹਿਤਾ ਕਿ ਮੁੱਖ ਮੰਤਰੀ Bhagwant Mann ਇਹ ਧਾਰਮਿਕ ਸਜ਼ਾ ਦਾ ਹੱਕਦਾਰ ਹੈ, ਦੋਸ਼ੀ ਹੈ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਬਿਕਰਮ ਮਜੀਠੀਆ ਵੱਲੋਂ ਕੱਲ੍ਹ ਇੱਕ ਰੈਲੀ ਰੱਖੀ ਗਈ ਸੀ। ਸਭ ਤੋਂ ਵੱਡੀ ਗੱਲ ਇਹ ਸੀ, ਢਿੱਲੋਂ ਸਾਹਿਬ, ਦੋਵੇਂ ਇੱਕੋ ਸਟੇਜ ਤੇ ਦਿਖਾਈ ਦਿੱਤੇ ਤਾਂ ਰੱਜ ਕੇ ਸਰਕਾਰ ਦੇ ਉੱਤੇ ਵਰਦੇ ਦਿਖਾਈ ਦਿੱਤੇ। ਬਿਕਰਮ ਸਿੰਘ ਮਜੀਠੀਆ ਵੱਲੋਂ ਕਿਹਾ ਗਿਆ ਕਿ ਜੋ ਮੰਤਰੀ ਦੀ ਵੀਡੀਓ ਹੈ ਮੈਂ ਨਹੀਂ ਜਨਤਕ ਕਰਨਾ ਚਾਹੁੰਦਾ ਕਿਉਂਕਿ ਉਹਦਾ ਪਰਿਵਾਰ ਹੈ, ਬੱਚੇ ਨੇ, ਮੈਂ ਕਹਿਣਾ ਚਾਹੁੰਦਾ ਵੀ ਉਹਦੇ ਤੇ ਕਾਰਵਾਈ ਕੀਤੀ ਜਾਵੇ। ਉਹ ਵੀਡੀਓ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਦੇਖ ਲਈ, ਦੂਜੇ ਪਾਸੇ ਉਹਨਾਂ ਦੇ ਖਹਿਰੇ ਦੀ ਹਮਾਇਤ ਵੀ ਕੀਤੀ ਹੈ ਜੀ।
ਇਹਨਾਂ ਸਿਆਸੀ ਆਗੂਆਂ ਨੂੰ ਹੁਣ ਵੀ ਕੋਈ ਇੰਨਾ ਕੁਝ ਨੁਕਸਾਨ ਕਰਨ ਦੇ ਬਾਵਜੂਦ ਇੱਕ ਮਾਨ ਮਰਿਆਦਾ ਕਰ ਲੈਣੀ ਚਾਹੀਦੀ ਹੈ ਕਿ ਅਸੀਂ ਐਸ ਹੱਦ ਨੂੰ ਨਹੀਂ ਟੱਪਣਾ। ਜੇ ਤੁਸੀਂ ਉਹ ਦਾਇਰੇ 'ਚ ਰਹੋ, ਇਹ ਜਿਹੜੀਆਂ ਵਿਅਕਤੀਗਤ ਇੱਕ ਦੂਜੇ ਦੇ ਉੱਤੇ ਇਖਲਾਕ ਤੋਂ ਹੇਠਾਂ ਜਾ ਕੇ ਤੁਸੀਂ ਟਿੱਪਣੀਆਂ ਕਰਦੇ ਹੋ, ਉਹ ਨਾ ਹੋਣ, ਤਲਖ ਕਲਾਮੀ ਵਾਲਾ ਮਾਹੌਲ ਬਣਦਾ ਹੀ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਚਰਚਾ ਕਰਦੇ ਹਾਂ। ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ, ਮਿਹਰਬਾਨੀ ਜੀ।
ਜੀ ਢਿੱਲੋਂ ਸਾਹਿਬ, ਕਾਂਗਰਸ ਦੇ ਪ੍ਰਧਾਨ Raja Warring ਤੇ ਇੰਚਾਰਜ ਨੇ ਦਵਿੰਦਰ ਯਾਦਵ ਜੋ ਪਟਿਆਲੇ ਆਏ ਸੀ ਤੇ ਜਿਹਦੇ ਲੱਗਦੇ ਕਿਹਾ ਜਾ ਰਿਹਾ ਕਿ ਉਹਨਾਂ ਵੱਲੋਂ ਲੋਕ ਸਭਾ ਚੋਣਾਂ ਦਾ ਬਿਗੁਲ ਵਜਾ ਦਿੱਤਾ ਗਿਆ ਜੀ।
ਜਿਹੜੇ ਦਵਿੰਦਰ ਯਾਦਵ ਪੰਜਾਬ ਮਾਮਲਿਆਂ ਦੇ ਇੰਚਾਰਜ ਨੇ, ਉਹਨਾਂ ਨੇ ਇਸ ਵਾਰ 3 ਰੋਜ਼ਾ ਪ੍ਰੋਗਰਾਮ ਬਣਾਇਆ ਹੈ। ਅੱਜ ਉਹ ਪਟਿਆਲੇ ਦੇ ਵਿੱਚ ਆਏ, ਪਟਿਆਲੇ ਦੇ ਵਰਕਰਾਂ ਨੂੰ ਮਿਲੇ, ਲੋਕ ਸਭਾ ਚੋਣਾਂ ਦੀਆਂ ਤਿਆਰੀਆਂ ਦੀ ਆਰੰਭਤਾ ਕਹਿ ਦਿੱਤੀ ਜਾ ਸਕਦੀ ਹੈ, ਕਿਉਂਕਿ ਪਟਿਆਲਾ ਉਹੋ ਜਿਹੀ ਸੀਟ ਹੈ ਜਿਹੜੀ ਕਿ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਵਿੱਚ ਜਾਂਦੀ ਹੈ। ਕੈਪਟਨ ਸਾਹਿਬ ਇਸ ਵੇਲੇ ਭਾਰਤੀ ਜਨਤਾ ਪਾਰਟੀ 'ਚ ਨੇ ਤੇ ਬੀਬੀ ਪਰਨੀਤ ਕੌਰ, ਉਹ ਉਂਝ ਤਾਂ ਉਹਨਾਂ ਦਾ ਸਮਾਂ ਪੂਰਾ ਕਰਾਇਆ ਜਾ ਰਿਹਾ ਹੈ ਕਿ ਜੇ ਪਹਿਲਾਂ ਉਹਨਾਂ ਨੂੰ ਹੁਣ ਤਾਂ ਸਮਾਂ ਵੀ ਵੈਸੇ 3 ਮਹੀਨੇ ਤੋਂ ਘੱਟ ਰਹਿ ਗਿਆ, 3 ਕੁ ਮਹੀਨੇ ਜਾਂ 2 ਮਹੀਨਿਆਂ 'ਚ ਚੋਣਾਂ ਆ ਸਕਦੀਆਂ ਨੇ, ਉਹਨਾਂ ਨੂੰ ਪਾਰਟੀ 'ਚੋਂ ਬਾਹਰ ਦਾ ਰਸਤਾ ਵੀ ਦਿਖਾਇਆ ਜਾ ਸਕਦਾ ਹੈ। ਸੋ ਨਵਾਂ ਉਮੀਦਵਾਰ ਇੱਥੋਂ ਆਵੇਗਾ। ਹਾਲੇ ਤੱਕ ਤਾਂ ਇਹ ਵੀ ਫੈਸਲਾ ਨਹੀਂ ਹੋਇਆ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਮਿਲ ਕੇ ਲੜਨੀਆਂ ਨੇ ਚੋਣਾਂ ਜਾਂ ਅੱਡ ਅੱਡ ਤੌਰ ਤੇ ਲੜਨੀਆਂ ਨੇ, ਇਹ ਵਿੱਚ ਵਿਚਾਲੇ ਹੈ। ਅੱਜ ਪਾਰਟੀ ਪ੍ਰਧਾਨ ਅਮਰਿੰਦਰ ਸਿੰਘ Raja Warring ਤੇ ਦਵਿੰਦਰ ਯਾਦਵ ਸਾਹਿਬ ਪਟਿਆਲੇ ਦੇ ਵਰਕਰਾਂ ਨੂੰ ਮਿਲੇ, ਕੱਲ੍ਹ ਉਹ ਜਲੰਧਰ ਜਾਣਗੇ, ਪਰਸੋਂ ਨੂੰ ਸ਼੍ਰੀ ਅਨੰਦਪੁਰ ਸਾਹਿਬ। ਇਸ ਦੌਰ ਦੇ ਵਿੱਚ 13 ਸੀਟਾਂ ਚੋਂ 3 ਸੀਟਾਂ ਤੇ ਗੱਲਬਾਤ ਕਰ ਜਾਣਗੇ। ਪੜਾਅਵਾਰ ਉਹਨਾਂ ਨੇ ਸਾਰੇ ਲੋਕ ਸਭਾ ਹਲਕਿਆਂ ਦੇ ਵਿੱਚ ਵਰਕਰਾਂ ਨਾਲ ਗੱਲਬਾਤ ਕਰਨੀ ਹੈ। ਸੋ ਅੱਜ ਅਮਰਿੰਦਰ ਸਿੰਘ Raja Warring ਤੋਂ ਕਈ ਤਰ੍ਹਾਂ ਦੇ ਸਵਾਲ ਪੁੱਛੇ ਗਏ। ਇਹ ਵੀ ਪੁੱਛਿਆ ਗਿਆ ਕਿ ਨਵਜੋਤ ਸਿੰਘ ਸਿੱਧੂ ਸਾਹਿਬ ਰੈਲੀਆਂ ਕਰ ਰਹੇ ਨੇ ਤੇ ਕੋਈ ਐਕਸ਼ਨ, ਕੋਈ ਸਸਪੈਂਡ। ਦੋ ਆਗੂ ਮਹੇਸ਼ ਇੰਦਰ ਸਿੰਘ ਨਿਹਾਲ ਸਿੰਘ ਵਾਲਾ ਤੇ ਉਹਨਾਂ ਦੇ ਪੁੱਤਰ ਧਰਮਪਾਲ ਸਿੰਘ ਨੂੰ, ਜਿਹੜੇ ਐਡਵੋਕੇਟ ਨੇ, ਉਹਨਾਂ ਨੂੰ ਇੱਕ ਕਿਸਮ ਦੇ ਨਾਲ ਨੋਟਿਸ ਦਿੱਤਾ, ਜਿਨ੍ਹਾਂ ਨੇ ਕੱਲ੍ਹ ਨੂੰ ਜਵਾਬ ਦੇਣਾ ਹੈ ਮੋਗਾ ਰੈਲੀ ਦੇ ਤਾਲੁਕਾਤ। ਤੇ ਦਵਿੰਦਰ ਯਾਦਵ ਸਾਹਿਬ ਨੂੰ ਜਦੋਂ ਇਹ ਪੁੱਛਿਆ ਗਿਆ ਤਾਂ ਉਹਨਾਂ ਨੇ ਕਹਿ ਦਿੱਤਾ ਸੀ ਕਿ ਮੈਂ ਤਾਂ ਕੁਝ ਰੈਲੀਆਂ ਪਹਿਲਾਂ ਰੱਖੀ ਬੈਠਾ, 21 ਵਾਲੀ ਜਿਹੜੀ ਮੇਰੀ ਹੈ ਉਹ ਮੋਗੇ ਦੀ ਰੈਲੀ ਪਹਿਲਾਂ ਰੱਖੀ ਵੀ ਹੈ ਤੇ ਦੂਜੀ ਮੈਂ 24 ਤਰੀਕ ਨੂੰ, ਭਾਵ ਕੱਲ੍ਹ ਨੂੰ, ਸ਼੍ਰੀ ਕਰਤਾਰਪੁਰ ਸਾਹਿਬ ਜਾਣਾ ਹੈ। ਉਸ ਤੋਂ ਬਾਅਦ ਜੀ ਮੈਂ ਤੁਹਾਨੂੰ ਪੁੱਛ ਲਿਆ ਕਰਾਂਗਾ। ਇਹਨਾਂ ਦਾ ਕਾਟੋ ਕਲੇਸ਼ ਚੱਲਦਾ। ਨਾਲ ਦਰਸ਼ਨ ਸਿੰਘ ਬਰਾੜ ਹੈਗੇ ਨੇ, ਮਤਲਬ ਪੁਰਾਣੇ ਮੰਤਰੀ ਨੇ ਉਹ, ਉਹਨਾਂ ਨੇ ਐਲਾਨ ਕਰਤਾ ਕਿ ਮੈਂ ਵੀ ਸਿੱਧੂ ਦੀ ਰੈਲੀ ਕਰਾਵਾਂਗਾ। ਸੋ ਕਾਂਗਰਸ ਦੇ ਵਿੱਚ ਇੱਕ ਕਿਸਮ ਦਾ ਜਿਹੜਾ ਕਲੇਸ਼ ਛਿੜਿਆ ਹੋਇਆ ਹੈ। ਬੀਬੀ ਪ੍ਰਨੀਤ ਕੌਰ ਬਾਰੇ ਸਹੀ ਫੈਸਲਾ ਨਾ ਲੈ ਸਕਣਾ, ਕੰਮ ਉਹ ਭਾਰਤੀ ਜਨਤਾ ਪਾਰਟੀ ਦਾ ਕਰਦੇ ਹੈ ਤੇ ਅਜੇ ਤੱਕ ਇਹਨਾਂ ਦਾ ਸਿਰਫ ਸਸਪੈਂਡ ਤੋਂ ਬਾਅਦ ਤਾਂ ਅਗਲੇ ਦਾ ਪੱਖ ਪੂਰੇ ਪੁੱਛਿਆ ਜਾਂਦਾ ਹੈ, ਉਹ ਤੁਹਾਨੂੰ ਜਵਾਬ ਦਿੰਦੇ ਆ, ਸੰਤੁਸ਼ਟ ਹੋਵੋ ਨਾ ਹੋਵੋ ਬਾਅਦ ਦੀ ਗੱਲ ਹੈ ਜੀ।
ਜੀ। ਸੋ ਨਾਲ ਹੀ ਕੱਲ੍ਹ ਪੰਜਾਬ ਕੈਬਨਿਟ ਦੀ ਮੀਟਿੰਗ ਹੋਣ ਜਾ ਰਹੀ ਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਸ ਕੈਬਨਿਟ ਦੇ ਵਿੱਚ ਮੰਤਰੀਆਂ ਨਾਲ ਗੱਲਬਾਤ ਕਰਨਗੇ। ਸੋ ਪੰਜਾਬ ਦੇ ਲਈ ਵੀ ਉਹਨਾਂ ਨੂੰ ਲਾਭ ਪਹੁੰਚਾਉਣ ਲਈ, ਪੰਜਾਬ ਦੇ ਫਾਇਦੇ ਲਈ ਕੋਈ ਵੱਡੇ ਕਦਮ ਵੀ ਚੁੱਕੇ ਜਾ ਸਕਦੇ ਤਾਂ ਕਿ ਲੋਕਾਂ ਨੂੰ ਰਾਹਤ ਮਿਲ ਸਕੇ ਜੀ।
ਦੇਖੋ, ਕੱਲ੍ਹ ਉਹ ਮੰਤਰੀ ਮੰਡਲ ਦੀ ਮੀਟਿੰਗ ਹੈ। ਇਹ ਤਾਂ ਮੰਤਰੀ ਮੰਡਲ ਦੇ ਵਿੱਚ ਪਹਿਲਾਂ ਏਜੰਡੇ ਤੈਅ ਹੋ ਜਾਂਦੇ ਨੇ ਕਿ ਇਹਨਾਂ ਏਜੰਡਿਆਂ ਤੇ ਗੱਲ ਕਰਨੀ ਹੈ ਤੇ ਕੱਲ੍ਹ ਨੂੰ ਉਹ ਇਸ ਮਾਮਲੇ ਦੇ ਵਿੱਚ ਆਪਣੇ ਮੰਤਰੀ ਮੰਡਲ ਦੀ ਮੀਟਿੰਗ ਕਰਨ ਜਾ ਰਹੇ ਨੇ। ਹਾਲੇ ਤੱਕ ਏਜੰਡਾ ਬਾਹਰ ਨਹੀਂ ਆਇਆ ਕਿ ਕੱਲ੍ਹ ਦੀ ਮੀਟਿੰਗ ਵਿੱਚ ਕਿਹੜੇ-ਕਿਹੜੇ ਏਜੰਡੇ ਵਿਚਾਰੇ ਜਾਣਗੇ।
ਇਹ ਸਾਡੇ ਸਾਰਿਆਂ ਦੇ ਸਾਹਮਣੇ ਹੈ ਕਿ ਕਿਹੜੇ-ਕਿਹੜੇ ਏਜੰਡਿਆਂ ਦੇ ਉੱਤੇ ਗੱਲਬਾਤ ਕੀਤੀ ਜਾਵੇਗੀ। ਪਰ ਮੰਤਰੀ ਮੰਡਲ ਦੀ ਮੀਟਿੰਗ ਜੋ ਮੈਨੂੰ ਪਤਾ ਲੱਗਿਆ ਕੱਲ 11 ਵਜੇ ਹੋ ਰਹੀ ਹੈ। ਕਿਹੜੇ-ਕਿਹੜੇ ਏਜੰਡੇ ਆਉਣਗੇ, ਜਿਵੇਂ ਸਾਡੇ ਕੋਲੇ ਆਉਂਦੇ ਆ ਤੁਹਾਨੂੰ ਅਸੀਂ ਉਹ ਵੀ ਵਿਸਥਾਰ ਦੇ ਵਿੱਚ ਕੱਲ ਦੱਸ ਦੇਵਾਂਗੇ।
ਜੀ। ਸੋ ਨਾਲ ਹੀ NGTA ਨੇ ਪਰਾਲੀ ਨੂੰ ਸਾੜਨ ਦੇ ਲਈ ਪੰਜਾਬ ਸਰਕਾਰ ਨੂੰ ਕਿਹਾ ਵੀ ਕੋਈ ਯੋਜਨਾ ਬਣਾਈ ਜਾਵੇ ਜੀ।
ਦੇਖੋ, ਪਰਾਲੀ ਦਾ ਮਾਮਲਾ ਬਹੁਤ ਲੰਬੇ ਸਮੇਂ ਤੋਂ ਚੱਲ ਰਿਹਾ ਹੈ। ਹੁਣ ਤਾਂ ਇਸੇ 900 ਖੇਤੀ ਮਹਿਕਮੇ ਦੇ ਅਧਿਕਾਰੀਆਂ ਨੂੰ ਵੀ ਨੋਟਿਸ ਹੋ ਗਏ ਨੇ, ਜਿਨ੍ਹਾਂ ਨੇ ਬਿਨਾਂ ਤਸਦੀਕ ਮਸ਼ੀਨਾਂ ਅੱਗੇ ਤੋਰਤੀਆਂ ਤੇ ਕੇਂਦਰ ਵੱਲੋਂ ਆਈ ਗ੍ਰਾਂਟ ਛਕ ਛਕਾ ਲਈ, ਇਹਦਾ ਇਲਜ਼ਾਮ ਨੇ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਵਿੱਚ ਇੱਕ ਸੁਣਵਾਈ ਸੀ, ਸਰਕਾਰ ਨੂੰ ਸੋਧੀ ਹੋਈ ਯੋਜਨਾ ਦਾ ਹੁਕਮ ਕਿਹਾ। ਇੱਕ ਹਫ਼ਤਾ ਪਹਿਲਾਂ ਇਹ ਪਲਾਨ ਉਹ ਕਹਿੰਦੇ ਫਾਈਲ ਕਰਨਾ ਪਵੇਗਾ ਤੇ ਤਰੀਕ ਉਹਨਾਂ ਨੇ 23 ਮਾਰਚ ਪਾਤੀ, ਅਗਲੀ 22 ਮਾਰਚ। ਕਹਿੰਦੇ ਸਰਦੀਆਂ ਦੇ ਮੌਸਮ ਵਿੱਚ ਪਰਾਲੀ ਸਾੜਨ ਨਾਲ ਦਿੱਲੀ ਰਾਸ਼ਟਰੀ ਰਾਜਧਾਨੀ ਜਿਹੜੀ NCR ਹੈ ਉੱਥੇ ਹਵਾ ਵੱਧ ਜਾਂਦੀ ਹੈ। ਪੰਜਾਬ ਤੇ ਹਰਿਆਣਾ ਤੇ ਸਵਾਲ ਖੜੇ ਹੋ ਰਹੇ ਨੇ। NGT ਨੇ ਕਿਹਾ ਕਿ ਪੰਜਾਬ ਦੀ ਹਵਾ ਦਾ ਗੁਣਵੱਤਾ ਦਾ ਮੁਲਾਂਕਣ ਢੁਕਵੇਂ ਮੰਤਰਾਲੇ ਤੋਂ ਬਾਅਦ ਕੀਤਾ ਜਾਣਾ ਚਾਹੀਦਾ ਹੈ। ਢੁਕਵੇਂ ਅੰਤਰਾਲਾ ਤੋਂ ਬਾਅਦ, ਜਦੋਂ ਭਾਵ ਤੁਸੀਂ ਕੋਈ ਕਦਮ ਚੱਕ ਲਓ। ਪਰ NGT ਦਾ ਵੀ ਦੀਵੇ ਥੱਲੇ ਹਨੇਰਾ ਹੈ। ਜਿਨ੍ਹਾਂ ਦਿਨਾਂ ਦੇ ਵਿੱਚ ਨਵੰਬਰ ਦੇ ਮਹੀਨੇ ਦੇ ਵਿੱਚ ਪਰਾਲੀ ਸੜਨੀ ਬੰਦ ਹੋ ਗਈ, ਪੰਜਾਬ ਦਾ ਹਵਾ ਗੁਣਵੱਤਾ ਅੰਕੜਾ ਕਾਫੀ ਸੋਧੇ ਹੋਏ ਵਾਂਗ ਆ ਗਿਆ। ਉਸ ਤੋਂ ਬਾਅਦ ਤਾਂ ਕਿਸੇ ਨੇ ਕੋਈ ਗੱਲ ਹੀ ਨਹੀਂ ਕੀਤੀ। ਦਿੱਲੀ ਦਾ ਅੰਕੜਾ ਫੇਰ ਖਤਰਨਾਕ ਤੇ ਪਹੁੰਚਿਆ ਵਾ, ਪੰਜਾਬ ਦਾ ਹਵਾ ਸ਼ੁੱਧਤਾ ਵੱਲ ਆ ਗਈ ਤੇ ਬਦਨਾਮ ਫੇਰ ਪੰਜਾਬ ਹੈ। ਉੱਥੇ ਬੈਠ ਕੇ ਹੋਰਨਾਂ ਕਾਰਨਾਂ ਨੂੰ ਕਿਉਂ ਨਹੀਂ ਲੱਭਿਆ ਜਾਂਦਾ, ਅੱਜ ਪਤਾ ਕਰ ਲਓ। ਮੈਂ ਦਾਅਵੇ ਨਾਲ ਕਹਿ ਰਿਹਾ ਕਿ ਪੰਜਾਬ ਦੀ ਆਬੋ ਹਵਾ ਦਿੱਲੀ ਦੇ ਮੁਕਾਬਲੇ ਕਾਫੀ ਚੰਗੀ ਹੈ, ਪਰ ਬਦਨਾਮੀ ਪੰਜਾਬ ਦੀ। ਸੋ ਉਹਨਾਂ ਨੇ ਕਿਹਾ ਕਿ ਧਿਆਨ ਦੇਣਾ ਚਾਹੀਦਾ ਹੈ। ਇਸੇ ਤਰ੍ਹਾਂ ਅਬਿਨਟ ਏਅਰ ਕੁਆਲਿਟੀ ਮਾਨੀਟਰਿੰਗ ਸਟੇਸ਼ਨਾਂ ਦੀ ਲੋੜਾਂ ਮੁਤਾਬਕ ਇਹਨਾਂ ਦੀ ਸਥਾਪਨਾ ਕੀਤੀ ਜਾਵੇ।
ਪਿਛਲੇ ਸਾਲ ਨਵੰਬਰ ਟ੍ਰਿਬਿਊਨਲ ਨੇ ਪੰਜਾਬ ਸਰਕਾਰ ਨੂੰ ਸਮਾਂਬੱਧ ਐਕਸ਼ਨ ਪਲਾਨ ਯੋਜਨਾ ਤਿਆਰ ਕਰਨ ਲਈ ਕਿਹਾ ਸੀ। ਉਹ ਕਹਿੰਦੇ ਕਮੀਆਂ ਨੂੰ ਧਿਆਨ 'ਚ ਰੱਖਦੇ ਹੋਏ ਉਹਨਾਂ ਨੇ ਕਿਹਾ ਕਿ ਇਹ ਨਹੀਂ ਹੈ ਕਿ ਤੁਸੀਂ ਜਾ ਕੇ ਅਕਤੂਬਰ ਦੇ ਵਿੱਚ ਕੋਈ ਕੰਮ ਕਰੋ, ਤੁਹਾਨੂੰ ਹਵਾ ਗੁਣਵੱਤਾ ਮਾਪਣ ਵਾਸਤੇ ਸਮੇਂ ਤੇ ਸਮੇਂ ਕੰਮ ਕਰਦੇ ਰਹਿਣਾ ਚਾਹੀਦਾ।
ਜੀ। ਸੋ ਨਾਲ ਹੀ ਨਵਜੋਤ ਸਿੰਘ ਸਿੱਧੂ ਵੱਲੋਂ ਮੋਗਾ ਦੇ ਵਿੱਚ ਰੈਲੀ ਕੀਤੀ ਗਈ ਸੀ, ਤੋਂ ਮਹੇਸ਼ਿੰਦਰ ਸਿੰਘ ਵੱਲੋਂ ਕਿਹਾ ਗਿਆ ਕਿ ਜੇਕਰ ਰੈਲੀ ਦਾ ਸਾਨੂੰ ਸੰਦੇਸ਼ ਹੈ ਤਾਂ ਪਹਿਲਾਂ ਕਿਉਂ ਨਹੀਂ ਨੋਟਿਸ ਲਿੱਤਾ ਗਿਆ ਜੀ ਕਾਂਗਰਸ ਵੱਲੋਂ ਜੀ?
ਇਹ ਗੱਲ ਤਾਂ ਉਹਨਾਂ ਦੀ ਠੀਕ ਹੈ, ਪਰ ਉੱਥੇ ਨਵਜੋਤ ਸਿੰਘ ਸਿੱਧੂ ਨੇ ਇਹ ਕਹਿਤਾ ਸੀ ਕਿ ਇਹ 21 ਵਾਲੀ ਰੈਲੀ ਮੇਰੀ ਪਹਿਲਾਂ ਰੱਖੀ ਵੀ ਹੈ। ਧਿਆਨ 'ਚ ਤਾਂ ਸੀ ਦਵਿੰਦਰ ਯਾਦਵ ਸਾਹਿਬ ਦੇ। ਹੁਸ਼ਿਆਰਪੁਰ ਦੀ ਰੈਲੀ ਬਾਰੇ ਉਹਨਾਂ ਨੇ ਕਿਹਾ ਸੀ ਕਿ ਹਾਂ, ਮੈਨੂੰ ਪੁੱਛ ਕੇ ਰੱਖੀ ਹੈ, ਦੱਸ ਕੇ ਗਿਆ। ਇਹ ਰੈਲੀ ਬਾਰੇ ਕਹਿ ਦਿੱਤਾ ਗਿਆ ਸੀ ਕਿ ਨਵਜੋਤ ਸਿੰਘ ਸਿੱਧੂ ਕਹਿੰਦੇ ਵੀ ਮੈਂ ਪਹਿਲਾਂ ਰੱਖੀ ਹੋਈ ਹੈ। ਇਹ ਰੈਲੀ ਹੋ ਗਈ, ਕੱਲ ਉਹਨਾਂ ਨੇ ਕਰਤਾਰਪੁਰ ਸਾਹਿਬ ਜਾਇਆ ਹੋਣਾ ਹੈ। ਉਸ ਤੋਂ ਬਾਅਦ ਫਿਰ ਦੇਖਿਆ ਜਾਵੇਗਾ ਕਿ ਨਵਜੋਤ ਸਿੰਘ ਸਿੱਧੂ ਐਕਸ਼ਨ ਕੀ ਕਰਦੇ ਹੈ। ਲੇਕਿਨ ਉਹ ਕਹਿੰਦੇ ਕਿ ਉੱਥੇ ਸਰਦਾਰ ਲਾਲ ਸਿੰਘ ਵੀ ਹਾਜ਼ਰ ਸੀ, ਰੈਲੀ ਖਤਮ ਹੋਣ ਤੋਂ 2 ਘੰਟੇ ਬਾਅਦ ਭੇਜਿਆ ਗਿਆ। ਜੇਕਰ ਅਜਿਹਾ ਪਹਿਲਾਂ ਸਾਬਕਾ ਪ੍ਰਦੇਸ਼ ਪ੍ਰਧਾਨ ਨਵਜੋਤ ਸਿੰਘ ਸਿੱਧੂ ਨੂੰ ਭੇਜਿਆ ਜਾਣਾ ਚਾਹੀਦਾ ਸੀ। Navjot Sidhu ਨੇ ਖੁਦ ਰੈਲੀ ਕਰਨ ਦਾ ਐਲਾਨ ਕੀਤਾ ਸੀ, ਤਾਂ ਦਵਿੰਦਰ ਯਾਦਵ ਪੰਜਾਬ 'ਚ ਸੀ, ਉਹਨਾਂ ਨੂੰ ਤਾਂ ਕਹਿ ਕੇ ਗਿਆ ਕਿ ਮੈਂ 21 ਦੀ ਰੈਲੀ ਰੱਖੀ ਹੋਈ ਹੈ ਮੋਗੇ ਦੇ ਵਿੱਚ। ਉਹ ਕਹਿੰਦੇ ਜੇਕਰ ਨਾ ਕਰ ਦਿੰਦੇ ਤੇ Raja Warring ਸਾਨੂੰ ਨਾ ਕਹਿ ਦਿੰਦੇ ਜਾਂ ਯਾਦਵ ਸਾਹਿਬ ਨਾ ਕਰ ਦਿੰਦੇ ਤਾਂ ਹੋ ਸਕਦਾ ਅਸੀਂ ਤੇ ਕਾਂਗਰਸ ਦਾ, ਅਸੀਂ ਕਿਹੜਾ ਉੱਥੇ ਪਾਰਟੀ ਵਿਰੋਧੀ ਗੱਲ ਕੀਤੀ ਹੈ। ਉਹਦਾ ਨਾਅਰਾ ਵੀ ਇਹ ਸੀ, ਜਿੱਤੇਗਾ ਪੰਜਾਬ, ਜਿੱਤੇਗੀ ਕਾਂਗਰਸ। ਉਹ ਕਹਿੰਦੇ ਵੜਿੰਗ ਸਾਹਿਬ ਕਹਿ ਰਹੇ ਨੇ ਕਿ ਜੇ ਕੋਈ ਗਲਤੀ ਕਰੇਗਾ ਅਗਲੇ ਸਮੇਂ ਦੇ ਵਿੱਚ ਉਹਨੂੰ ਨੋਟਿਸ ਨਹੀਂ ਜਾਣਗੇ, ਉਹਨੂੰ ਪਾਰਟੀ ਚੋਂ ਕੱਢਿਆ ਜਾਵੇਗਾ। ਕੀ ਇਹ ਸਾਰੇ ਇਸ ਤਰ੍ਹਾਂ ਦਾ ਸਿਸਟਮ ਤਾਂ ਨਹੀਂ ਬਣਾ ਰਹੇ ਕਿ ਨਵਜੋਤ ਸਿੰਘ ਸਿੱਧੂ ਪਾਰਟੀ ਚੋਂ ਕੱਢ ਦਿੱਤਾ ਜਾਵੇ ਤੇ ਜਾਂ ਉਹ ਆਪ ਹੀ ਬਾਹਰ ਤੁਰ ਜਾਣ? ਇਹ ਸਾਰੇ ਪਾਸੇ ਸੋਚਿਆ ਜਾ ਰਿਹਾ ਹੈ।
ਇੰਜ ਲੱਗਦਾ ਕਿ ਪੰਜਾਬ ਦੇ ਵਿੱਚ ਕਿਸੇ ਕਿਸਮ ਦਾ ਸਿਆਸੀ ਭੁਚਾਲ ਅਗਲੇ ਸਮੇਂ ਦੇ ਵਿੱਚ ਆ ਵੀ ਸਕਦਾ ਹੈ। ਸੋ ਜੇ ਕਾਂਗਰਸ ਨੇ ਲੋਕ ਸਭਾ ਚੋਣਾਂ ਤੋਂ ਪਹਿਲਾਂ ਇੱਕ ਸੁਰਤਾ ਨਾ ਦਿਖਾਈ, ਇਕਜੁੱਟਤਾ ਨਾ ਦਿਖਾਈ, ਤਾਂ ਮੈਂ ਅਕਸਰ ਕਿਹਾ ਕਰਦਾ, ਜਿਹੜੇ ਰੋ ਕੇ ਘੋੜੀ ਚੜ੍ਹਦੇ ਆ ਉਹ ਫਿਰ ਡੋਲੇ ਵਿਆਹ ਕੇ ਨਹੀਂ ਆਉਂਦੇ ਹੁੰਦੇ, ਕੁਝ ਹੋਰ ਹੀ ਹੁੰਦਾ ਹੁੰਦਾ ਹੈ। ਇਹਨਾਂ ਕਾਂਗਰਸੀਆਂ ਨੇ ਦੇਖਣਾ ਕਿ ਇਹਨਾਂ ਨੇ ਕੀ ਕਰਨਾ ਕੀ ਨਹੀਂ ਕਰਨਾ, ਇਹਨਾਂ ਦਾ ਸਮਝੌਤਾ ਹੁੰਦਾ ਪਤਾ ਨਹੀਂ। ਮੇਰਾ ਖਿਆਲ ਜਿਹੜਾ ਦਵਿੰਦਰ ਭੁੱਲਰ ਵਾਲਾ ਮਾਮਲਾ ਇਸ ਵੇਲੇ ਆਇਆ ਕਿ ਉਹਨਾਂ ਦਾ ਦਿੱਲੀ ਕਮੇਟੀ ਨੇ ਉਹਨਾਂ ਦੀ ਮਾਫੀ ਵਾਲੀ ਜਿਹੜੀ ਸੀ ਫਾਈਲ ਉਹ ਰੱਦ ਕਰਕੇ ਇਹਦੇ ਨਾਲ ਪੰਜਾਬ 'ਚ ਅਸਰ ਪਵੇਗਾ। Bhagwant Mann ਜੀ ਮਤ ਜਾਣੋ, ਇਹ ਪੰਜਾਬ ਹੈ, ਇਹਨਾਂ ਦਾ ਦਿੱਲੀ ਨਾਲ ਇੱਟ ਖੜੱਕਾ ਲੱਗਿਆ ਰਹਿੰਦਾ ਹੈ। ਤੇ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਵਾਲਾ ਇੱਕ ਬੜਾ ਸੀਰੀਅਸ ਮਾਮਲਾ ਹੈ, ਉਹ ਤੁਸੀਂ ਹੱਲ ਨਹੀਂ ਕਰਾ ਸਕੇ, ਨਾਲ ਇਲਜ਼ਾਮ ਤੁਹਾਡੇ ਤੇ ਲੱਗਣਾ ਹੈ। ਤੇ ਜਿਹੜਾ ਤੁਸੀਂ 1.75 ਸਾਲ ਤੋਂ ਡੇਰੇ ਵਾਲੇ ਦੇ ਕੇਸ ਵਿੱਚ ਪ੍ਰਵਾਨਗੀ ਨਹੀਂ ਦਿੱਤੀ, ਸਿੱਖ ਭਾਈਚਾਰਾ ਇਹ ਚੀਜ਼ ਬਰਦਾਸ਼ਤ ਕਦੇ ਨਹੀਂ ਕਰਦਾ।
ਜੀ। ਨਵਜੋਤ ਸਿੰਘ ਸਿੱਧੂ ਸ਼੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਲਈ ਜਾਣਗੇ ਜੀ।
ਉਹ ਮੈਂ ਦੱਸਦਾ ਵੀ ਕੱਲ੍ਹ ਜਾ ਰਹੇ ਨੇ ਕਿ ਉਹ ਕਰਤਾਰਪੁਰ ਸਾਹਿਬ ਨਤਮਸਤਕ ਹੋਣ ਵਾਸਤੇ ਜਾ ਰਹੇ ਨੇ, ਉਹਨਾਂ ਦੇ ਨਾਲ ਕਿੰਨੇ ਆਗੂ ਜਾਂਦੇ ਨੇ ਇਹ ਸਮਾਂ ਦੱਸੇਗਾ।
ਜੀ। ਸੋ ਨਾਲ ਹੀ ਪਾਲ ਸਿੰਘ ਫਰਾਂਸ ਵੱਲੋਂ ਕਿਹਾ ਗਿਆ ਹੈ ਕਿ ਮੈਨੂੰ ਕਿਹਾ ਗਿਆ ਸੀ ਤੁਸੀਂ ਵਿਰੋਧ ਛੱਡ ਦੋਗੇ ਤਾਂ ਤੁਹਾਨੂੰ ਵਿਧਾਨ ਸਭਾ ਤੱਕ ਦੀ ਸੀਟਾਂ ਤੱਕ ਦੀ ਆਫਰ ਕੀਤੀ ਗਈ ਸੀ ਜੀ, ਕਹਿੰਦੇ ਬਾਦਲ ਸਾਹਿਬ ਵੱਲੋਂ ਜੀ।
ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਮੈਂ ਸਾਰੀ ਉਮਰ ਜੇਲ੍ਹ 'ਚ ਰਹਿ ਸਕਦਾ, ਪਰ ਇਹਨਾਂ ਨਾਲ ਇੱਕ ਬੜਾ ਇਹੋ ਜਿਹਾ ਸ਼ਬਦ ਕਿਹਾ ਜਿਹੜਾ ਇੱਥੇ ਕਿਹਾ ਨਹੀਂ ਜਾ ਸਕਦਾ। ਇਹਨਾਂ ਦੇ ਨਾਲ ਹੱਕ ਵਿੱਚ ਮੈਂ ਬਿਆਨ ਕਦੇ ਨਹੀਂ ਦੇ ਸਕਦਾ। ਉਹ ਕਹਿੰਦੇ ਕਿ 2006 ਦੇ ਵਿੱਚ ਮੈਨੂੰ ਕਿਹਾ ਗਿਆ ਸੀ ਕਿ ਜਾਂ ਤਾਂ ਤੁਹਾਨੂੰ 7 ਦੇ ਵਿੱਚ ਸ਼੍ਰੋਮਣੀ ਕਮੇਟੀ ਦੀ ਟਿਕਟ ਦੇ ਦਾਂਗੇ ਜਾਂ ਵਿਧਾਨ ਸਭਾ ਦੀ ਟਿਕਟ ਦੇ ਦਿਆਂਗੇ, ਔਰ ਮੇਰਾ ਲਿੰਕ ਨਰਾਇਣ ਸਿੰਘ ਚੌੜਾ ਨਾਲ ਜੋੜਿਆ, ਮੈਨੂੰ ਪੁਲਿਸ ਦੇ ਹਵਾਲੇ ਕੀਤਾ ਤੇ ਉੱਥੇ ਉਹ ਮੈਨੂੰ ਕੁੱਟਦੇ ਰਹੇ ਤੇ ਮੈਂ ਉਹਨਾਂ ਦੀ ਕੁੱਟ ਸਹਿੰਦਾ ਰਿਹਾ।
ਔਰ ਉਹ ਕਹਿੰਦੇ ਆ ਕਿ ਜਿੰਨਾ ਸਿੱਖ ਪੰਥ ਦਾ ਘਾਣ ਇਹਨਾਂ ਲੋਕਾਂ ਨੇ ਕੀਤਾ, ਇੰਨਾ ਕਿਸੇ ਹੋਰ ਨੇ ਨਹੀਂ ਕੀਤਾ। ਮਰਿਆਦਾ, ਆਸਥਾ, ਇਹ ਸਾਰਾ ਕੁਝ ਖਤਮ ਕਰਤਾ। ਸਿੱਖ ਪੰਥ ਨੂੰ ਕਹਿੰਦੇ ਬਹੁਤ ਵੱਡੀ ਪੱਧਰ ਤੇ ਢਾਹ ਲਾਈ ਹੈ, ਇਹ ਪ੍ਰਵਾਨ ਨਹੀਂ ਹੈ।
ਜੀ।
ਜੀ।
ਜਿਸ ਨਾਲ ਗੱਲ ਕਰਦੇ ਹਾਂ, ਕੜਾਕੇ ਦੀ ਠੰਡ ਦੇ ਵਿੱਚ ਜੋ ਬਿਜਲੀ ਦੀ ਕਹਿੰਦੀ ਮੰਗ ਆ ਉਹ 9000 ਮੈਗਾਵਾਟ ਤੱਕ ਵਧ ਗਈ ਹੈ ਜੀ।
ਇਹ ਆ 300 ਯੂਨਿਟ ਮਾਫ ਕਰਨ ਦਾ ਤੋਹਫਾ ਔਰ 23-24 ਵਿੱਤੀ ਵਰ੍ਹੇ ਦੇ 31 ਮਾਰਚ ਤੱਕ ਇਹ ਜਿਹੜੀ ਮੁਫਤ ਬਿਜਲੀ ਦੀ ਸਬਸਿਡੀ ਹੈ 21,000 ਕਰੋੜ ਤੱਕ ਪਹੁੰਚ ਜਾਵੇਗੀ। 2024 ਦੀ 1 ਜਨਵਰੀ ਨੂੰ ਬਿਜਲੀ ਦੀ ਮੰਗ ਚਾਰੇ ਸਾਤੇ 7777 ਮੈਗਾਵਾਟ ਸੀ ਤੇ ਕੜਾਕੇ ਦੀ ਠੰਡ ਪੈਣ ਦੇ ਨਾਲ ਇਹ ਵੱਧ ਕੇ 9000 ਮੈਗਾਵਾਟ ਤੱਕ ਪਹੁੰਚ ਗਈ। ਇਸ ਤੋਂ ਪਹਿਲਾਂ ਆਮ ਤੌਰ ਤੇ ਸਰਦੀ ਦੀ ਮੰਗ 5000 ਮੈਗਾਵਾਟ ਦੇ ਆਸ-ਪਾਸ ਰਹਿੰਦੀ ਸੀ। ਕਦੇ ਗਰਮੀ ਦੇ ਵਿੱਚ ਇਹ ਤਕਰੀਬਨ 14,000, 13.5 ਜਾਂ 14.5 ਮੈਗਾਵਾਟ ਤੱਕ ਪਹੁੰਚ ਜਾਂਦੀ ਹੈ। ਮੀਟਰ ਲੋਕਾਂ ਨੇ ਦੋ ਦੋ ਲਾ ਲਏ, ਤਿੰਨ ਤਿੰਨ ਵੀ ਲਾ ਲਏ ਤੇ ਲਗਾਤਾਰ ਬਿਜਲੀ ਬੋਰਡ ਤੇ ਭਾਰ ਪੈਂਦਾ ਜਾ ਰਿਹਾ ਹੈ, ਜਿਹੜਾ ਬਹੁਤ ਮਾੜਾ ਹੈ। ਕਿੰਨਾ ਕੁ ਚਿਰ ਮੁਫਤ ਨਾਲ ਡੰਗ ਟਪਾਵਾਂਗੇ, ਇਹ ਸਾਰਿਆਂ ਵੱਲੋਂ ਵਿਚਾਰਿਆ ਸੋਚਿਆ ਜਾ ਰਿਹਾ ਹੈ। ਸੋ ਮੈਂ ਬੇਨਤੀ ਕਰਾਂ ਕਿ ਕਿਰਪਾ ਕਰਕੇ ਅਦਾਰਿਆਂ ਨੂੰ ਬਚਾ ਲਓ, ਅਦਾਰਿਆਂ ਦਾ ਬੇੜਾ ਗਰਕ ਨਾ ਕਰੋ। ਇੱਕ ਪਾਸੇ ਤੁਸੀਂ ਫਿਰ ਸਟਾਮ ਦੇ ਪੈਸੇ ਵਧਾਉਂਦੇ ਹੋ ਤੇ ਮੁਫਤਖੋਰੀ ਨਾ ਕਰੋ, ਤੁਹਾਡੀ ਸਿਆਸਤ ਲੰਘ ਜੂਗੀ, ਲੇਕਿਨ ਪੰਜਾਬ ਦਾ ਕਰਜ਼ੇ ਦੇ ਪੱਖੋਂ ਪੰਜਾਬ ਦੇ ਸਿਰ ਤੇ ਆਰਥਿਕ ਭਾਰ ਇੰਨਾ ਕੁ ਵੱਧ ਜਾਵੇਗਾ ਕਿ ਫਿਰ ਪੰਜਾਬੀ ਦੇਖਦੇ ਰਹਿ ਜਾਣਗੇ।
ਜੀ। ਅਕਾਲ ਬੁੰਗਾ ਸਾਹਿਬ ਸੰਬੰਧੀ ਸਬ ਕਮੇਟੀ ਦਾ ਗਠਨ ਕਰਨ ਦੀ ਮੰਗ ਕੀਤੀ ਗਈ ਹੈ ਜੀ।
ਇਹ ਹੈ ਜਿਹੜੇ ਨਿਹੰਗ ਜਥੇਬੰਦੀਆਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ 96 ਕਰੋੜੀ, ਉਹਦੇ ਮੁਖੀ ਨੇ ਬਾਬਾ ਬਲਵੀਰ ਸਿੰਘ, ਉਹਨਾਂ ਨੇ ਅਕਾਲ ਤਖਤ ਦੇ ਜਥੇਦਾਰ ਨੂੰ ਕਿਹਾ ਕਿ ਤੁਸੀਂ ਇੱਕ ਪਾਸੜ ਗੱਲ ਸੁਣ ਲਈ, ਉੱਥੇ ਨਿਹੰਗਾਂ ਦੇ ਦੋ ਧੜੇ ਸੀ, ਤੇ ਜਥੇਦਾਰ ਸਾਹਿਬ ਨੇ ਕਹਿਤਾ ਕਿ ਮੁੱਖ ਮੰਤਰੀ Bhagwant Mann ਇਹ ਧਾਰਮਿਕ ਸਜ਼ਾ ਦਾ ਹੱਕਦਾਰ ਹੈ, ਦੋਸ਼ੀ ਹੈ। ਯਾਦ ਕਰੋ ਗਿਆਨੀ ਹਰਪ੍ਰੀਤ ਸਿੰਘ ਜਦੋਂ ਛੱਡ ਕੇ ਆਏ ਨੇ ਕਾਰਜਕਾਰੀ ਜਥੇਦਾਰੀ ਅਕਾਲ ਤਖਤ ਸਾਹਿਬ ਦੀ, ਕਹਿੰਦੇ ਹੁਣ ਤੁਸੀਂ ਆਪਣਾ ਜਥੇਦਾਰ ਲਾ ਲਿਆ, ਆਪਣੇ ਮੁਤਾਬਕ ਕਰਾ ਲਿਆ ਕਰੋ ਕੰਮ, ਉਹ ਅੜ ਜਾਂਦੇ ਸੀ। ਤੇ ਇਹ ਜਿਹੜਾ ਕਿ Bhagwant Mann ਨੂੰ ਦੋਸ਼ੀ ਠਹਿਰਾਇਆ ਜਾਵੇ, ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਗੋਲੀ ਚੱਲੀ ਹੈ, ਉੱਥੇ ਕਹਿੰਦੇ ਜੀ ਜੁੱਤੀਆਂ ਨਾਲ, ਇਹਦੇ ਵਿੱਚ ਪੰਜਾਬ ਦਾ ਗ੍ਰਹਿ ਮੰਤਰੀ Bhagwant Mann ਨੇ ਇਹਨੂੰ ਹਲਕੇ ਉਸ ਚ ਲਿਆ, ਜਿਨ੍ਹਾਂ ਨੇ ਅਵਗਿਆ ਕੀਤੀ ਹੈ ਉਹਨਾਂ ਤੇ ਐਕਸ਼ਨ ਹੋਣਾ ਚਾਹੀਦਾ ਸੀ। ਅਸੀਂ ਜਥੇਦਾਰ ਸਾਹਿਬ ਦੀ ਗੱਲ ਮੰਨ ਲੈਂਦੇ ਹਾਂ, ਪਰ ਇਹ ਗੱਲ ਤਾਂ ਕਿਤੋਂ ਹੋਰ ਆਈ ਹੈ, ਜਥੇਦਾਰ ਸਾਹਿਬ ਤੋਂ ਤਾਂ ਹੁਕਮ ਦਵਾਇਆ ਹੈ। ਤੇ ਫਿਰ ਜੇ ਇਸ ਘਟਨਾ ਲਈ Bhagwant Mann ਜਿਹੜਾ ਗ੍ਰਹਿ ਮੰਤਰੀ ਹੈ ਉਹ ਜ਼ਿੰਮੇਵਾਰ ਹੈ, ਤੇ ਗੋਲੀ ਕਾਂਡ ਤੇ ਬੇਅਦਬੀਆਂ ਦੇ ਮਾਮਲੇ ਵਿੱਚ ਉਸ ਵੇਲੇ ਦਾ ਗ੍ਰਹਿ ਮੰਤਰੀ ਸੁਖਬੀਰ ਸਿੰਘ ਬਾਦਲ ਕਿਉਂ ਨਹੀਂ ਜ਼ਿੰਮੇਵਾਰ? ਇਹ ਕੁਝ ਕਰਨ ਵੇਲੇ ਭੁੱਲ ਜਾਂਦੇ ਨੇ ਵੀ ਸਾਤੋਂ ਵੀ ਕੁਝ ਗਲਤੀਆਂ ਹੋਈਆਂ ਵੀਆਂ ਨੇ। ਜਥੇਦਾਰ ਸਾਹਿਬ, ਮੈਂ ਬਹੁਤ ਵਾਰ ਕਹਿਣਾ ਹੁੰਦਾ ਕਿ ਜਿੱਦਣ ਕਿਤੇ ਅਕਾਲੀ ਫੂਲਾ ਸਿੰਘ ਵਰਗਾ ਕੋਈ ਅਕਾਲ ਤਖਤ ਸਾਹਿਬ ਤੇ ਜਥੇਦਾਰ ਆ ਕੇ ਬੈਠ ਗਿਆ ਤੇ ਉਦਣ ਖੁੰਡੇ ਨਾਲ ਸਾਰਿਆਂ ਨੂੰ ਸਿੱਧੇ ਕਰ ਦੇਣਗੇ। ਅਜੇ ਉਹ ਲੋੜ ਹੈ। ਬਹੁਤ ਨੁਕਸਾਨ ਕਰਾ ਲਿਆ ਅਸੀਂ, ਕੋਈ ਸਬਕ ਨਹੀਂ ਸਿੱਖਿਆ। ਤੇ ਉਹੀ ਗੱਲਾਂ ਇਹ ਸਾਰੇ ਮਾਮਲੇ ਤੋਂ ਇੰਜ ਲੱਗਦਾ ਕਿ ਸ਼੍ਰੋਮਣੀ ਕਮੇਟੀ ਨੇ ਜਿਹੜੀ ਰਿਪੋਰਟ ਦਿੱਤੀ ਉਹ ਸਿਰਫ ਤੇ ਸਿਰਫ ਇੱਕ ਪਰਿਵਾਰ ਦੀ ਸਥਾਪਨਾ ਵਾਸਤੇ ਸਾਰਾ ਕੁਝ ਕੀਤਾ ਜਾ ਰਿਹਾ ਹੈ। ਤੇ ਜਿਹੜੇ ਬੰਦੇ ਨੇ ਉਲੰਘਣਾ ਕੀਤੀ, ਨਿਹੰਗਾਂ ਦੇ ਦੋ ਗੁੱਟ ਸੀ, ਇੱਕ ਬਾਬਾ ਮਾਨ ਸਿੰਘ ਦਾ ਤੇ ਇੱਕ ਉਹ ਕਹਿੰਦੇ ਸਾਡਾ ਪੱਖ ਨਹੀਂ ਸੁਣਿਆ। ਸਭ ਤੋਂ ਵੱਡੀ ਅਦਾਲਤ ਆ ਸਾਡਾ ਸ੍ਰੀ ਅਕਾਲ ਤਖਤ ਸਾਹਿਬ। ਇੱਥੇ ਇੱਕ ਤਾਂ ਜੇ Bhagwant Mann ਨੂੰ ਤੁਸੀਂ ਦੋਸ਼ੀ ਠਹਿਰਾਉਂਦੇ ਹੋ, ਉਹਨਾਂ ਨੂੰ ਚਿੱਠੀ ਪਾਈ ਜਾਣੀ ਚਾਹੀਦੀ ਸੀ ਵੀ ਤੁਹਾਡੇ ਤੇ ਆ ਦੋਸ਼ ਲੱਗਦਾ, ਸਪਸ਼ਟੀਕਰਨ ਦਿਓ। ਤੇ ਇਸੇ ਤਰ੍ਹਾਂ ਹੁਣ ਬਾਬਾ ਬਲਬੀਰ ਸਿੰਘ ਕਹਿੰਦੇ ਆ ਨਵੀਂ ਕਮੇਟੀ ਬਣਾਈ ਜਾਵੇ, ਸਬ ਕਮੇਟੀ ਦੀ ਮੰਗ ਕਰਦੇ, ਉਹ ਕਹਿੰਦੇ ਸਾਨੂੰ ਤਾਂ ਸੁਣਿਆ ਹੀ ਨਹੀਂ ਕਿਸੇ ਨੇ। ਇਹਦਾ ਮਤਲਬ ਸਾਰਾ ਕੁਝ ਇੱਕ ਤਰਫਾ ਹੋ ਕੇ ਰਹਿ ਗਿਆ।
ਜੀ। ਸੋ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਬਿਕਰਮ ਮਜੀਠੀਆ ਵੱਲੋਂ ਕੱਲ੍ਹ ਇੱਕ ਰੈਲੀ ਰੱਖੀ ਗਈ ਸੀ। ਸਭ ਤੋਂ ਵੱਡੀ ਗੱਲ ਇਹ ਸੀ ਢਿੱਲੋਂ ਸਾਹਿਬ, ਦੋਵੇਂ ਇੱਕੋ ਸਟੇਜ ਤੇ ਦਿਖਾਈ ਦਿੱਤੇ ਤਾਂ ਰੱਜ ਕੇ ਸਰਕਾਰ ਦੇ ਉੱਤੇ ਵਰਦੇ ਦਿਖਾਈ ਦਿੱਤੇ। ਬਿਕਰਮ ਸਿੰਘ ਮਜੀਠੀਆ ਵੱਲੋਂ ਕਿਹਾ ਗਿਆ ਕਿ ਜੋ ਮੰਤਰੀ ਦੀ ਵੀਡੀਓ ਹੈ ਮੈਂ ਨਹੀਂ ਜਨਤਕ ਕਰਨਾ ਚਾਹੁੰਦਾ ਕਿਉਂਕਿ ਉਹਦੇ ਪਰਿਵਾਰ ਹੈ, ਬੱਚੇ ਨੇ, ਮੈਂ ਕਹਿਣਾ ਚਾਹੁੰਦਾ ਵੀ ਉਹਦੇ ਤੇ ਕਾਰਵਾਈ ਕੀਤੀ ਜਾਵੇ। ਉਹ ਵੀਡੀਓ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਦੇਖ ਲਈ, ਦੂਜੇ ਪਾਸੇ ਉਹਨਾਂ ਦੇ ਖਹਿਰੇ ਦੀ ਹਮਾਇਤ ਵੀ ਕੀਤੀ ਹੈ ਜੀ।
ਦੇਖੋ, ਖਹਿਰਾ ਸਾਹਿਬ ਨੇ ਕੱਲ੍ਹ ਆਪ ਕਿਹਾ ਸੀ 21 ਦੀ ਰੈਲੀ ਦੇ ਵਿੱਚ ਉਹਨਾਂ ਨੇ ਬੀਬੀ ਜਗੀਰ ਕੌਰ ਦਾ ਨਾਂ ਲਿਆ, ਜਾਖੜ ਸਾਹਿਬ ਦਾ ਲਿਆ, ਖਹਿਰਾ ਨੇ ਬਿਕਰਮ ਸਿੰਘ ਮਜੀਠੀਆ ਦਾ ਨਾਂ ਵੀ ਲਿਆ ਸੀ। ਉਹਦੇ ਜਵਾਬ ਵਿੱਚ ਮਜੀਠੀਆ ਸਾਹਿਬ ਨੇ ਖਹਿਰਾ ਸਾਹਿਬ ਨੂੰ ਕਿਹਾ ਹੈ ਕਿ ਖਹਿਰਾ ਸਾਹਿਬ, ਤੁਹਾਡੇ ਤੇ ਪਰਚੇ ਵੀ ਕਾਂਗਰਸ ਨੇ ਦਰਜ ਕਰਾਏ ਸੀ, ਮੇਰੇ ਤੇ ਵੀ ਕਾਂਗਰਸੀਆਂ ਨੇ ਦਰਜ ਕੀਤਾ। ਸੋ ਕੈਪਟਨ ਅਮਰਿੰਦਰ ਸਿੰਘ ਵੇਲੇ ਦੀ ਗੱਲ ਆ ਉਹਨਾਂ ਦੀ ਤਾਂ, ਤੇ ਇਹ ਚੰਨੀ ਸਾਹਿਬ ਦੀ ਸਰਕਾਰ ਦੇ ਵਿੱਚ ਹੋਇਆ ਸੀ, ਸ਼ਾਇਦ ਨਵੰਬਰ 2021 ਸੀ
ਜੀ।
ਸੋ ਬਿਕਰਮ ਸਿੰਘ ਮਜੀਠੀਆ ਨੇ, ਦੇਖੋ ਇਹ ਤਾਂ ਹੱਥ ਨੂੰ ਹੱਥ ਹੈ, ਸਾਡੇ ਆਮ ਕਿਹਾ ਜਾਂਦਾ ਜੀ ਕਹੋਗੇ ਜੀ ਕਹਾਓਗੇ। ਇਸ ਕਰਕੇ ਜੇ ਤਾਰੀਫ ਸੁਖਪਾਲ ਸਿੰਘ ਖਹਿਰੇ ਨੇ ਕਰਤੀ ਤਾਂ ਫਿਰ ਇਹਨਾਂ ਨੇ ਵੀ ਉਹਦੇ ਜਵਾਬ ਦੇ ਵਿੱਚ ਦੇਤਾ ਕਿ ਭਾਈ ਮੈਂ ਤਾਂ ਆਪ, ਮੈਂ ਸਮਝਦਾ ਕਿ ਮੱਛੀਆਂ ਪੱਥਰ ਚੱਟ ਕੇ ਮੁੜਦੀਆਂ ਨੇ। ਇਹਨਾਂ ਸਿਆਸੀ ਆਗੂਆਂ ਨੂੰ ਹੁਣ ਵੀ ਕੋਈ ਇੰਨਾ ਕੁਝ ਨੁਕਸਾਨ ਕਰਨ ਦੇ ਬਾਵਜੂਦ ਇੱਕ ਮਾਨ ਮਰਿਆਦਾ ਕਰ ਲੈਣੀ ਚਾਹੀਦੀ ਹੈ ਕਿ ਅਸੀਂ ਐਸ ਹੱਦ ਨੂੰ ਨਹੀਂ ਟੱਪਣਾ। ਜੇ ਤੁਸੀਂ ਉਹ ਦਾਇਰੇ 'ਚ ਰਹੋ, ਇਹ ਜਿਹੜੀਆਂ ਵਿਅਕਤੀਗਤ ਇੱਕ ਦੂਜੇ ਦੇ ਉੱਤੇ ਇਖਲਾਕ ਤੋਂ ਹੇਠਾਂ ਜਾ ਕੇ ਤੁਸੀਂ ਟਿੱਪਣੀਆਂ ਕਰਦੇ ਹੋ, ਉਹ ਨਾ ਹੋਣ, ਤਲਖ ਕਲਾਮੀ ਵਾਲਾ ਮਾਹੌਲ ਬਣਦਾ ਹੀ ਨਹੀਂ।
ਜੀ, ਅੱਜ ਦੇ ਪ੍ਰੋਗਰਾਮ ਦੇ ਵਿੱਚ ਐਨੇ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ।
ਪ੍ਰੋਗਰਾਮ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ, ਧੰਨਵਾਦ।